ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਰਦਾਰ ਗਜਿੰਦਰ ਸਿੰਘ ਜੀ ਹਾਈਜੈਕਰ, ਬਾਨੀ ਦਲ ਖਾਲਸਾ, ਸਾਡੇ ਵਿੱਚੋਂ 3 ਜੁਲਾਈ ਨੂੰ ਸਰੀਰਕ ਤੌਰ ਤੇ ਜਾ ਚੁੱਕੇ ਨੇ। ਪਹਿਲਾਂ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਦੇ ਨਿਮਿਤ ਜੋ ਅਰਦਾਸ ਹੋਈ ਸੀ ਨਾ, ਉੱਥੇ ਪਹੁੰਚੇ ਸੀ। ਹੁਣ ਪਰਿਵਾਰ ਵੱਲੋਂ, ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਇਹ ਜਿਹੜੇ ਉਹਨਾਂ ਦੇ ਨਿਮਿਤ ਸਹਿਜ ਪਾਠ ਦੇ ਭੋਗ ਪਾਏ ਜਾ ਰਹੇ ਨੇ। 28 ਤਰੀਕ ਦਿਨ ਐਤਵਾਰ 12 ਵਜੇ ਤੋਂ 2 ਵਜੇ ਤੱਕ ਨਾ ਅਰਦਾਸ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਸ਼ਾਮਲ ਹੋਣ ਦੀ ਕੋਸ਼ਿਸ਼ ਕਰਿਓ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਸਾਡਾ ਜਿਹੜਾ ਬੁੱਧੀਜੀਵੀ ਵਰਗ ਆ, ਉਹ ਬਹੁ ਗਿਣਤੀ ਦੇ ਵਿੱਚ ਇੱਥੇ ਚੰਡੀਗੜ੍ਹ ਦੇ ਵਿੱਚ ਵਸਿਆ ਹੋਇਆ, ਜਿਹੜੇ ਕਿ ਅੰਮ੍ਰਿਤਸਰ ਨਹੀਂ ਜਾ ਸਕੇ ਸੀ ਉਸ ਟਾਈਮ। ਸੋ 28 ਤਰੀਕ ਨੂੰ ਇੱਥੇ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਬਾਕੀ ਜਿਹੜੀਆਂ ਉਹਨਾਂ ਦੀਆਂ ਨਿੱਘੀਆਂ ਤੇ ਮਿੱਠੀਆਂ ਯਾਦਾਂ ਨੇ, ਉਹ ਬੁਲਾਰੇ ਨੇ ਜਿਹੜੇ ਉਹ ਜ਼ਰੂਰ ਸਾਂਝੀਆਂ ਕਰਨਗੇ ਤੇ ਉਹਨਾਂ ਨੂੰ ਵੀ ਸੁਣਨ ਦੀ ਮਤਲਬ ਕੋਸ਼ਿਸ਼ ਕਰਿਓ। ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਵੱਧ ਤੋਂ ਵੱਧ ਪਹੁੰਚਿਓ, ਤਾਂ ਕਿ ਜਿਹੜੀ ਉਹਨਾਂ ਦੀ ਸੋਚ ਆ, ਉਹਨਾਂ ਨਾਲ ਬਿਤਾਏ ਹੋਏ ਜਿਹੜੇ ਪਲ ਨੇ ਸਾਡੇ ਬੁੱਧੀਜੀਵੀ ਵਰਗ ਦੇ ਜਾਂ ਉਹਨਾਂ ਦੇ ਸਾਥੀਆਂ ਦੇ, ਜੋ ਉਹ ਸਾਂਝੇ ਕਰਨਗੇ, ਤਾਂ ਉਹਨਾਂ ਤੋਂ ਜ਼ਰੂਰ ਸੇਧ ਲਿਓ, ਹੈ ਨਾ। ਤੇ ਬਾਕੀ ਆਪਣੇ ਨਾਲ ਵੀ ਉਹਨਾਂ ਦੀਆਂ ਕਾਫੀ ਗੂੜ੍ਹੀਆਂ ਸਾਂਝਾਂ ਨੇ, ਹੈ ਨਾ। ਤੁਹਾਨੂੰ ਪਤਾ ਹੀ ਹੈ ਕਿ ਮੇਰੇ ਉਹ ਰੋਲ ਮਾਡਲ ਨੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜਾ ਕੁਛ ਵੀ ਉਹਨਾਂ ਤੋਂ ਸਿੱਖਿਆ, ਹੈ ਨਾ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਬਹੁਤ ਕੁਛ ਸਿੱਖਣ ਨੂੰ ਮਿਲਿਆ ਮੈਨੂੰ ਉਹਨਾਂ ਤੋਂ, ਬਹੁਤ ਜ਼ਿਆਦਾ, ਹੈ ਨਾ। ਤੇ ਜਦੋਂ ਇੱਥੇ ਆਪਣੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਸੀ ਮੋਹਾਲੀ, ਖੈਰ ਹੁਣ ਵੀ ਹੈਗਾ ਹੀ ਆ, ਹੈ ਨਾ, ਤੇ ਉਹਦੇ ਵਿੱਚ ਵੀ ਉਹਨਾਂ ਤੋਂ ਮੈਨੂੰ ਬਹੁਤ ਸੇਧ ਮਿਲੀ, ਹੈ ਨਾ, ਜੋ ਕਿ ਮੈਂ ਹਮੇਸ਼ਾ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਦਿੱਤੀਆਂ ਹੋਈਆਂ, ਕੋਸ਼ਿਸ਼ ਕਰੂੰਗੀ ਕਿ ਮੈਂ ਉਹਨਾਂ 'ਤੇ ਹਮੇਸ਼ਾ ਖਰੀ ਉਤਰਾਂ, ਹੈ ਨਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਸਾਂਝਾਂ ਪਾਉਂਦੇ ਰਹਾਂਗੇ। ਤੇ ਹੁਣ ਤਾਂ ਇਹੀ ਤੁਹਾਨੂੰ ਬੇਨਤੀ ਆ, ਪਰਿਵਾਰ ਵੱਲੋਂ ਇਹੀ ਤੁਹਾਨੂੰ ਬੇਨਤੀ ਆ ਕਿ 28 ਤਰੀਕ ਨੂੰ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ, ਉਹ ਗੁਰੂ ਘਰ ਸੈਕਟਰ 22 ਦੇ ਵਿੱਚ ਉਹਨਾਂ ਦੀ ਜਿਹੜੀ ਅਰਦਾਸ ਆ, ਉਹਦੇ ਵਿੱਚ ਜ਼ਰੂਰ ਸ਼ਾਮਲ ਹੋਣ ਦੀ ਕੋਸ਼ਿਸ਼ ਕਰਿਓ ਜੀ। ਬਹੁਤ ਧੰਨਵਾਦ ਹੋਵੇਗਾ ਤੁਹਾਡਾ। ਤੇ ਅੱਗੇ ਕਦੇ ਸ਼ੇਅਰ ਲਈ ਤਾਂ ਕਿਹਾ ਨਹੀਂ ਹੈਗਾ, ਸੋ ਹੁਣ ਮੈਂ ਚਾਹੂੰਗੀ ਕਿ ਇਹ ਜਿਹੜੀ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੀਆਂ ਸੰਗਤਾਂ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਇੱਥੇ ਪਹੁੰਚ ਸਕਣ। ਤੇ ਕੌਮੀ ਇਨਸਾਫ ਮੋਰਚੇ ਵਾਲਿਆਂ ਨੂੰ ਵੀ ਮੇਰੀ ਅਪੀਲ ਆ ਇਸ ਵੀਡੀਓ ਰਾਹੀਂ ਹੀ ਕਿ ਇੱਥੇ ਸੰਗਤਾਂ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਕਰਨ, ਕਿਉਂਕਿ ਆਪਣੇ ਨੇੜੇ ਆ ਹੁਣ ਚੰਡੀਗੜ੍ਹ ਦੇ ਵਿੱਚ ਜਿਹੜਾ 22 ਸੈਕਟਰ ਆ, ਉੱਥੇ ਜਿਹੜੀ ਇਹ ਅਰਦਾਸ ਹੋਣੀ ਆ। ਸੋ ਇੱਕ ਵਾਰੀ ਫਿਰ ਤੋਂ ਸਾਰੀਆਂ ਸੰਗਤਾਂ ਨੂੰ ਇਹੀ ਅਪੀਲ ਆ ਕਿ ਜ਼ਰੂਰ ਉੱਥੇ ਪਹੁੰਚਿਓ 22 ਸੈਕਟਰ 28 ਤਰੀਕ ਨੂੰ ਦਿਨ ਐਤਵਾਰ ਚੰਡੀਗੜ੍ਹ ਵਿਖੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।